ਸਤਿਕਾਰਯੋਗ ਵੱਡਾ ਪਰਉਪਕਾਰ ਅੰਮ੍ਰਿਤ ਛਕੋ। ਸੰਤਾਂ ਮਹਾਂਪੁਰਸ਼ਾਂ ਦਾ ਸਾਰੇ ਖਾਣ ਪੀਣ ਵਾਲੇ ਸਨ, ਪਰ
ਤੇਗ ਬਹਾਦਰ ਕੇ ਚਲਤ, ਤਿਲਕ ਜਨਿਓ ਰਾਖਾ ਪ੍ਰਭ ਤਾ ਕਾ। ਪਰ ਸੀ ਔਰ ਕਾਰ ਸੇਵਾ ਵਾਲੇ ਮਹਾਂਪੁਰਖ ਕੌਮਾਂ ਦੀ ਜਿੰਦ ਜਾਨ ਹੋਇਆ ਕਰਦਾ ਹੈ, ਜਿਨ੍ਹਾਂ ਦੀਆਂ ਕੁਰਬਾਨੀਆਂ ਜੇ ਹਰ ਸਾਲ ਦੀ ਤਰ੍ਹਾਂ ਬਾਬਾ ਅਵਤਾਰ ਸਿੰਘ ਸਾਹਿਬ ਜੀ ਤੁਹਾਡੇ ਨਗਰ ਦੇ ਮਹਾਂਪੁਰਖ ਸਾਧਾਂ ਵਾਲੇ ਨੇ, ਬਹੁਤ ਵੱਡਾ ਉਪਰਾਲਾ ਕਰਦੇ ਨੇ ਔਰ ਲੋੜਵੰਦ ਬੱਚੀਆਂ ਬੱਚਿਆਂ ਦੀ ਸ਼ਾਦੀ ਦਾ ਉਪਰਾਲਾ ਹੈ, ਮਹਿਮਾ ਗਾਈ ਹੈ। ਪੰਜਵੀਂ ਪੌੜੀ ਚ ਗੁਰੂ ਅੰਗਦ ਸਾਹਿਬ ਦੀ।
ਕਰਦੇ ਹੜ ਚੱਲਦੇ ਨੇ।
ਅੱਜ ਬਾਬਾ ਜੀ ਸਰਦਾਰ ਅਵਤਾਰ ਸਿੰਘ ਸਾਧਾਂ ਵਾਲੇ ਉਹਨਾਂ ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਸ਼ਾਦੀਆਂ ਕਰ ਰਹੇ, ਬਹੁਤ ਵੱਡਾ ਉਪਰਾਲਾ ਔਰ ਇਹ ਜਿੰਨਾ ਵੀ ਹੋ ਸਕਦਾ ਹਰ ਇੱਕ ਬੰਦੇ ਨੂੰ ਆਪਣੀ ਜੇਬ ਤੋਂ ਦਾਨ ਦੇਣਾ ਚਾਹੀਦਾ, ਤਾਂ ਕਿ ਤੁਹਾਡੇ ਕੋਲੇ ਵਾਧੂ ਪੈਸਾ ਤੁਹਾਡੇ ਵੀ ਕਿਸੇ ਕੰਮ ਆਉਂਦਾ ਕਿਸੇ।
ਦਾਸ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਮਹਾਂਪੁਰਖਾਂ ਨੇ, ਬਾਬਾ ਜੀ ਛਾਹੜ ਸਾਹਿਬ ਵਾਲਿਆਂ ਨੇ, ਉਹਨਾਂ ਤੋਂ ਬਾਅਦ ਕੋਈ ਜਾਣ ਇਹ ਅਰਦਾਸ ਅਸੀਂ ਰੋਜ਼ ਕਰਦੇ ਹਾਂ, ਗੁਰੂ ਤੇਗ ਬਹਾਦਰ ਸਿਮਰੀਐ। ਪਿਆਰਿਓ, ਜਿਸ ਵੇਲੇ ਸੀਸ ਲੈ ਕੇ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਆਏ, ਮਹਾਂਪੁਰਖਾਂ ਨੇ ਜਿੱਥੋਂ ਤੱਕ ਸੁਣਾਇਆ, ਮੈਂ ਉੱਥੋਂ ਹੀ ਪੰਜ ਮਿੰਟ ਦੀ ਗੱਲ ਗੱਲ ਤੇ ਉਹ ਹੁੰਦੀ ਹੈ ਜਿਹੜੀ ਸਾਡੇ ਹਿਰਦੇ 'ਚ ਵਸ ਜਾਏ। ਕਿੰਨੀਆਂ ਬਿਪਤਾ ਦੇ ਨਾਲ, ਕਿੰਨੀਆਂ ਸਾਧ ਸੰਗਤ ਜੀ ਤਕਲੀਫਾਂ ਦੇ ਨਾਲ, ਇਹ ਇਤਿਹਾਸ ਬੜਾ ਲੰਬਾ ਹੈ। ਜਿੰਨਾ ਬਾਬਾ ਜੀਵਨ ਸਿੰਘ ਜੀ ਦਾ ਸਾਧ ਸੰਗਤ ਜੀ ਸਾਨੂੰ ਦੇਣ ਹੈ ਨਾ, ਕਿਤੇ ਇਤਿਹਾਸ ਪੜ੍ਹ ਕੇ ਦੇਖੋ, ਬਾਬਾ ਜੀਵਨ ਸਿੰਘ ਜੀ ਦਾ ਜੀਵਨ ਪੜ੍ਹ ਕੇ ਦੇਖੋ, ਭਾਈ ਜੈਤਾ ਜੀ ਦਾ। ਛਕੋ ਅੰਮ੍ਰਿਤ ਬਾਟੇ ਦਾ, ਗੁਰਾਂ ਨੇ ਬਖਸ਼ੀ ਦਾਤ ਪਿਆਰੀ।
ਛਕੋ ਅੰਮ੍ਰਿਤ ਬਾਟੇ ਦਾ, ਗੁਰਾਂ ਨੇ ਬਖਸ਼ੀ ਦਾਤ ਪਿਆਰੀ। ਛਕੋ ਅੰਮ੍ਰਿਤ ਬਾਟੇ ਦਾ, ਗੁਰਾਂ ਨੇ ਬਖਸ਼ੀ ਦਾਤ ਪਿਆਰੀ।
ਛਕੋ ਅੰਮ੍ਰਿਤ
ਅੰਮ੍ਰਿਤ ਬਾਟੇ ਦਾ, ਗੁਰਾਂ ਨੇ ਬਖਸ਼ੀ ਦਾਤ ਪਿਆਰੀ। ਅੰਮ੍ਰਿਤ ਬਾਟੇ ਦਾ, ਗੁਰਾਂ ਨੇ ਬਖਸ਼ੀ ਦਾਤ ਪਿਆਰੀ।
ਸਤਿਗੁਰ ਦੇ ਚਰਨਾਂ ਤੋਂ ਜਿਹੜੇ ਜਾਂਦੇ ਨੇ ਬਲਿਹਾਰੀ।
ਤੇ ਨਾਲ ਦੀ ਨਾਲ ਮੈਂ ਬੇਨਤੀ ਕਰਾਂਗਾ ਬਾਬਾ ਜੀ ਨੂੰ, ਬਾਬਾ ਹਰਭਜਨ ਸਿੰਘ ਜੀ ਉਹ ਕਰ ਰਹੇ ਆ, ਜੀ ਆਇਆਂ ਨੂੰ ਜੀ, ਬਹੁਤ ਬਹੁਤ ਮਿਹਰਬਾਨੀ। ਤੇ ਮੈਂ ਬੇਨਤੀ ਕਰਾਂਗਾ ਕਿ ਆਪਾਂ ਸਟੇਜ ਨੂੰ ਥੋੜ੍ਹਾ ਜਿਹਾ ਸਮਾਪਤੀ ਵਾਲੇ ਪ੍ਰਕਾਰ ਦੀ ਰਸਮ ਵੀ ਇਸ ਸਥਾਨ ਤੇ ਹੋਣੀ ਹੈ ਔਰ ਇਸੇ ਹਾਲ ਟੈਂਟ ਦੇ ਵਿੱਚ ਹੋਣੀ ਹੈ। ਦਰਸ਼ਨ ਕਰਨਗੇ ਤੇ ਉਸ ਤੋਂ ਬਾਅਦ ਜਿਹੜੇ ਗਿਆਨੀ ਬਲਵਿੰਦਰ ਸਿੰਘ ਜੀ ਤੇ ਬਾਬਾ ਸਾਧੂ ਸਿੰਘ ਜੀ, ਉਹਨਾਂ ਦਾ ਮਾਨ ਸਨਮਾਨ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ,
ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ।
ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਪ੍ਰੇਮ ਵਾਲੀ
ਮਾਲਕ।
ਕਰਮ ਚੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇ ਕਰਮ ਦ੍ਰਿੜੋ, ਪਾਪ ਕਟਾਇਆ ਬਲਰਾਮ ਜੀਓ। ਕਰਮ ਦ੍ਰਿੜੋ ਹਰਿ ਨਾਮ ਤੇਰਾ, ਸਿਮਰਤ ਨਾਮ ਮਿਲਣਾ ਆਇਆ। ਸਤਿਗੁਰ ਗੁਰ ਪੂਰਾ ਸਤਿਗੁਰ ਗੁਰ ਪੂਰਾ। ਸਭ ਕਿਲਬਿਖ ਪਾਪ ਗਵਾਇਆ, ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹਿ ਨਾਨਕ ਲਾਭ ਪੈਲੀ, ਜਨ ਕਹਿ ਨਾਨਕ ਲਾਭ ਪੈਲੀ,
ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਤੇਈਵਾਂ ਸਾਲਾਨਾ ਗੁਰਮਤਿ ਸਮਾਗਮ ਕਰਵਾਇਆ ਗਿਆ ਤੇ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਗੁਰਮਤਿ ਸਮਾਗਮ ਹੋਇਆ। ਦਸ ਵਜੇ ਪਹਿਲਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ, ਭੋਗ ਪਏ। ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ 'ਚ ਦੀਵਾਨ ਸਜੇ। ਸੰਤ ਮਹਾਂਪੁਰਖ, ਕਥਾਵਾਚਕ, ਗੁਰੂ ਕੇ ਕੀਰਤਨੀਆਂ ਨੇ ਸੰਗਤਾਂ ਨੂੰ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕੀਤਾ। ਉਸ ਤੋਂ ਉਪਰੰਤ ਦਸ ਲੋੜਵੰਦ ਜਿਹੜੇ ਪਰਿਵਾਰ ਸੀ ਬੱਚਿਆਂ ਦੇ ਸਮੂਹਕ ਆਨੰਦ ਕਾਰਜ ਹੋਏ ਤੇ ਕੱਲ੍ਹ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਆ। ਅੱਜ ਖੂਨਦਾਨ ਕੈਂਪ ਤੇ ਇਲਾਕੇ ਭਰ ਦੇ ਜਿਹੜੇ ਗ੍ਰੰਥੀ ਹੈ, ਗ੍ਰੰਥੀ ਸਿੰਘਾਂ ਦਾ ਮਾਨ ਸਨਮਾਨ ਹੋਇਆ। ਇਹ ਸਾਡਾ ਸਾਲਾਨਾ ਸਾਲਾਨਾ ਸਮਾਗਮ ਹੈ। ਸਾਨੂੰ ਲਗਭਗ ਪਿਛਲੇ ਬਾਈ ਸਾਲ ਹੋ ਗਏ ਸੀ, ਇਹ ਤੇਈਵਾਂ ਸਮਾਗਮ ਹੈ। ਬਸ ਇਹੀ ਹੈ ਜੋ ਮਹਾਰਾਜ ਦਾ ਬਚਨ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਉਸੇ ਲੜੀ ਦੇ ਤਹਿਤ ਅਸੀਂ ਇਹ ਸਮਾਗਮ ਕਰਦੇ ਹਾਂ ਤੇ ਲੋੜਵੰਦਾਂ ਦੀ ਮਦਦ ਕਰਦੇ ਹਾਂ ਜੀ।